ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ।
ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ। ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ।
ਗੁਰੂ ਪਾਣੀ ਪਿਤਾ, ਪਵਨ ਗੁਰੂ ਪਾਣੀ ਪਿਤਾ।
ਪਵਨ ਗੁਰੂ ਪਾਣੀ ਪਿਤਾ, ਪਵਨ ਗੁਰੂ ਪਾਣੀ ਪਿਤਾ।
ਮਾਤਾ ਧਰਤ ਮਹਤ ਤੇਰੇ ਦਰ ਆਇਆ, ਤੇਰੇ ਦਰ ਆਇਆ। ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ।
ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ। ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ।
ਦਿਵਸ ਰਾਤ ਦੋਇ ਦਾਈ ਦਾਇਆ, ਦਿਵਸ ਰਾਤ ਦੋਇ ਦਾਈ ਦਾਇਆ।
ਦਿਵਸ ਰਾਤ ਦੁਇ ਦਾਈ ਦਾਇਆ, ਦਿਵਸ ਰਾਤ ਦੁਇ ਦਾਈ ਦਾਇਆ।
ਖੇਲੇ ਸਗਲ ਜਗਤ ਤੇਰੇ ਦਰ ਆਇਆ, ਤੇਰੇ ਦਰ ਆਇਆ। ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ।
ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ। ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ।
ਚੰਗਿਆਈਆਂ ਬੁਰਿਆਈਆਂ, ਚੰਗਿਆਈਆਂ ਬੁਰਿਆਈਆਂ।
ਚੰਗਿਆਈਆਂ ਬੁਰਿਆਈਆਂ, ਚੰਗਿਆਈਆਂ ਬੁਰਿਆਈਆਂ।
ਚੰਗਿਆਈਆਂ ਬੁਰਿਆਈਆਂ, ਚੰਗਿਆਈਆਂ ਬੁਰਿਆਈਆਂ।
ਚੰਗਿਆਈਆਂ ਬੁਰਿਆਈਆਂ, ਚੰਗਿਆਈਆਂ ਬੁਰਿਆਈਆਂ।
ਸੱਚ ਧਰਮ ਹਦੂਰ ਤੇਰੇ ਦਰ ਆਇਆ, ਤੇਰੇ ਦਰ ਆਇਆ। ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ।
ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ। ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ।
ਕਰਮੀ ਆਪੋ ਆਪਣੀ, ਕਰਮੀ ਆਪੋ ਆਪਣੀ।
ਕਰਮੀ ਆਪੋ ਆਪਣੀ, ਕਰਮੀ ਆਪੋ ਆਪਣੀ।
ਕੇ ਨੇੜੇ ਕੇ ਦੂਰ ਤੇਰੇ ਦਰ ਆਇਆ, ਤੇਰੇ ਦਰ ਆਇਆ। ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ।
ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ। ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ।
ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ।
ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ ਤੇਰੇ ਦਰ ਆਇਆ, ਤੇਰੇ ਦਰ ਆਇਆ। ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ।
ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ। ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ।
ਨਾਨਕ ਤੇ ਮੁਖ ਉਜਲੇ, ਨਾਨਕ ਤੇ ਮੁਖ ਉਜਲੇ।
ਨਾਨਕ ਤੇ ਮੁਖ ਉਜਲੇ, ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ ਤੇਰੇ ਦਰ ਆਇਆ, ਤੇਰੇ ਦਰ ਆਇਆ। ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ।
ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ। ਮਿਲੇ ਮਾਣ ਨਿਮਾਣਿਆਂ ਨੂੰ ਤੇਰੇ ਦਰ ਆਇਆ, ਤੇਰੇ ਦਰ ਆਇਆ।